ਲਓ ਵੀ ਮਿੱਤਰੋ, ਕਈ ਵਾਰਾਂ ਬਾਰਿਸ਼ ਦੇ ਮੌਸਮ ਦੇ ਵਿੱਚ ਜਾਂ ਜ਼ਿਆਦਾ ਮੀਂਹ ਪੈਣ ਕਾਰਨ ਵੱਟਾਂ ਰੁੜ ਜਾਂਦੀਆਂ, ਖਾਰਾਂ ਪੈ ਜਾਂਦੀਆਂ, ਪਾਣੀ ਨੀਵੇਂ ਵਾਹਣ ਦੇ ਵਿੱਚ ਉਤਰ ਜਾਂਦਾ। ਤਾਂ ਉਸ ਵੇਲੇ ਕੀ ਹੁੰਦਾ ਵੀ ਝੋਨਾ ਲੱਗਿਆ ਹੁੰਦਾ ਆਸ-ਪਾਸ, ਤੇ ਝੋਨਾ ਪੱਟਣ ਨੂੰ ਮਿੱਤਰੋ ਜੀ ਨਹੀਂ ਕਰਦਾ, ਜੇ ਬਗਾਨਾ ਪੱਟਾਂਗੇ ਤਾਂ ਜੁੱਤੀਆਂ ਪੈਂਦੀਆਂ ਨੇ। ਤਾਂ ਫਿਰ ਮਿੱਟੀ ਲੱਭੀਏ ਤਾਂ ਲੱਭੀਏ ਕਿੱਥੋਂ? ਬਾਈ ਦੀ ਵੇ ਇੱਥੇ ਤਾਂ ਚਲੋ ਆ ਵੱਟ ਹੈਗੀ ਆ ਵੀ ਇੱਥੋਂ ਪੱਟ ਕੇ ਆਪਾਂ ਨੱਕਾ ਬੰਨ ਲਾਂਗੇ। ਕਈ ਵਾਰ ਉਹ ਵਿਚਾਲੇ ਜਗ੍ਹਾ ਹੁੰਦੀ ਆ ਤੇ ਬੰਨਣਾ ਪੈਂਦਾ ਤੇ ਮਿੱਟੀ ਵੱਟ ਤੇ ਘੱਟ ਹੋਵੇ ਤਾਂ ਇਹਨੂੰ ਬੰਨਣਾ ਹੋਵੇ ਤਾਂ ਤੁਸੀਂ ਕੀ ਕਰਨਾ ਜਿਹਦੇ ਨਾਲ ਤੁਹਾਡਾ ਝੋਨਾ ਵੀ ਬਚ ਜੇ ਤੇ ਝੋਨੇ ਵਾਲੀ ਜਗ੍ਹਾ ਤੋਂ ਮਿੱਟੀ ਵੀ ਪੱਟੀ ਜਾਵੇ। ਤਾਂ ਮਿੱਤਰੋ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਨੂੰ ਅੱਜ ਇੱਕ ਇਹੋ ਜਿਹਾ ਤਰੀਕਾ ਦੱਸੂਗਾ ਜਿਹਦੇ ਨਾਲ ਝੋਨੇ ਦਾ ਬੁੱਚੜ ਵੀ ਨਹੀਂ ਖਰਾਬ ਹੁੰਦਾ ਤੇ ਜਿੱਥੋਂ ਤੁਸੀਂ ਬੁੱਚੜ ਪੱਟੋਗੇ ਉੱਥੋਂ ਪੱਟ ਕੇ ਦੂਜੀ ਥਾਂ ਰੱਖ ਕੇ ਉਸੇ ਜਗ੍ਹਾ ਤੋਂ ਮਿੱਟੀ ਪੱਟ ਕੇ ਨੱਕਾ ਬੰਨ੍ਹ ਕੇ ਤੁਸੀਂ ਲਾ ਲਓਗੇ। ਤੇ ਲਾਓਗੇ ਕਿਵੇਂ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਤੁਹਾਨੂੰ ਦਿਖਾਉਣਾ, ਨੇੜੇ ਲਿਆ ਵੀ ਸੱਜਣਾ। ਲੈ ਵੀ ਮਿੱਤਰੋ, ਇੱਕ ਤੇ ਦੋ ਤੇ ਤਿੰਨ ਤੇ ਚਾਰ, ਆਪਾਂ ਇੱਕ ਤੇ ਦੋ ਤੇ ਤਿੰਨ, ਆਹ ਤਿੰਨ ਬੁੱਚੜ ਪੱਟਨੇ ਆ। ਇੱਥੋਂ ਲੈਣੀ ਮਿੱਟੀ ਤੇ ਆਹ ਨੱਕਾ ਬੰਨਣਾ। ਪੱਟਣੇ ਕਿਹੜੇ ਹਿਸਾਬ ਨਾਲ ਉਹ ਦੱਸ ਦਿੰਦਾ ਤੁਹਾਨੂੰ। ਲਓ ਵੀ ਮਿੱਤਰੋ, ਕਹੀ ਤੁਹਾਡੇ ਕੋਲੇ ਹੋਣੀ ਚਾਹੀਦੀ ਆ, ਕਿਉਂਕਿ ਇੱਧਰ ਵੇਖੋ ਜੀ, ਇਹ ਆ ਇਹ ਲਓ ਵੀ ਮਿੱਤਰੋ, ਇਹ ਆ ਆ ਗਏ ਦੋ ਬੁੱਚੜ ਸਾਈਡ ਤੇ। ਓਹੋ, ਇੱਕ ਬੁੱਚੜ ਤਾਂ ਡੁੱਬ ਗਿਆ। ਇਹ ਆ ਆ ਗਏ ਬੱਜੇ ਬਜਾਏ ਸਾਈਡ ਤੇ, ਇਹ ਆ ਆ ਗਏ ਸਾਈਡ ਤੇ, ਠੀਕ ਹੈ ਜੀ। ਲਓ ਵੀ ਮਿੱਤਰੋ, ਇੱਥੇ ਜਗ੍ਹਾ ਵਾਧੂ ਆ ਗਈ। ਇਹ ਇੱਥੋਂ ਪੱਟੋ ਹੁਣ ਮਿੱਟੀ, ਇਹ ਐ ਲਾਓ ਇਹਨੂੰ, ਇੱਥੋਂ ਪੱਟੋ, ਇਹ ਐ ਲਾਓ, ਹਾਂਜੀ, ਇੱਥੋਂ ਪੱਟੋ, ਇਹ ਐ ਲਾਓ। ਨੱਕਾ ਹੋ ਗਿਆ ਬੰਦ, ਠੀਕ ਹੈ ਜੀ। ਹੁਣ ਆਹ ਬੁੱਚੜ ਆਪਾਂ ਪੱਟਿਆ ਸੀ, ਇਹ ਲਓ ਬਈ ਆਹ ਲਾਤਾ ਜੀ ਇੱਥੇ, ਠੀਕ ਹੈ ਜੀ। ਆਹ ਵੀ ਪੱਟਿਆ ਸੀ ਆਪਾਂ ਕਹੀ ਨਾਲ, ਤੇ ਐ ਜੀ ਆਹ ਲਾਤਾ ਇੱਥੇ। ਵਿਖਾਈਏ ਨਾ ਮਿੱਤਰਾ, ਵਿਖਾਈਏ ਨਾ ਨਾ। ਆਹ ਵੀ ਬੁੱਚੜ ਪੱਟਿਆ ਸੀ ਆਪਾਂ, ਵੇਖੋ ਜੀ, ਐ ਪੱਟ ਕੇ ਇਹ ਆਪਾਂ ਲਾ ਦਿੰਨੇ ਆ ਇੱਥੇ, ਠੀਕ ਹੈ ਜੀ। ਤੇ ਆਹ ਲਓ ਜੀ, ਆਹ ਆਪਾਂ ਲਾ ਦਈਏ ਇੱਥੇ, ਇਹ ਇੱਥੇ ਜੀ, ਇਹ ਆ ਚੱਕੋ ਜੀ, ਇਹ ਆ ਚੱਕੋ ਜੀ। ਲਓ ਵੀ ਮਿੱਤਰੋ, ਮਿੱਟੀ ਉੱਥੇ ਹੀ ਪੱਟ ਲਈ ਆਪਾਂ, ਬੁੱਚੜ ਟੱਪੇ ਨਾਲ ਪੱਟ ਕੇ ਸਾਈਡ ਤੇ ਰੱਖ ਲਓ। ਮਿੱਟੀ ਜਿੰਨੀ ਚਾਹੀਦੀ ਲਾ ਲਓ, ਚਾਹੇ ਖਾਰ ਪਈ ਹੋਵੇ ਮਾੜੀ ਮੋਟੀ, ਚਾਹੇ ਨੱਕਾ ਬੰਨਣਾ ਹੋਵੇ ਮਾੜਾ ਮੋਟਾ, ਤਾਂ ਇਸ ਤਰੀਕੇ ਤੁਸੀਂ ਬੰਨ ਸਕਦੇ ਜੀ। ਇਹ ਤੁਹਾਡੇ ਉਦੋਂ ਹੀ ਕੰਮ ਆਊਗਾ ਜਦੋਂ ਬਹੁਤ ਸਾਰਾ ਮੀਂਹ ਪੈ ਜਾਂਦਾ, ਵੱਟਾਂ ਰੁੜ ਜਾਂਦੀਆਂ, ਖਾਰਾਂ ਪੈ ਜਾਂਦੀਆਂ।
ਕਈ ਵਾਰ ਆਪਾਂ ਨੂੰ ਜਗ੍ਹਾ ਨਹੀਂ ਮਿਲਦੀ ਗੀ ਵੀ ਮਿੱਟੀ ਕਿੱਥੋਂ ਲਈਏ, ਤੇ ਝੋਨਾ ਪੱਟਣ ਨੂੰ ਜੀ ਨਹੀਂ ਕਰਦਾ। ਕਿਸੇ ਦੇ ਵਾਹਣ ਦਾ ਪੱਟਾਂਗੇ ਤਾਂ ਜੁੱਤੀਆਂ ਖਾਵਾਂਗੇ। ਜੇ ਆਪਾਂ ਨੂੰ ਕਿਸੇ ਦੇ ਵਾਹਣ ਦੇ ਵਿੱਚ ਵੀ ਲੈਣੀ ਆ ਤੇ ਇਸ ਤਰੀਕੇ ਨਾਲ ਪੱਟ ਕੇ ਟੱਪਾ ਰੱਖ ਕੇ ਪਾਸੇ ਮਿੱਟੀ ਲੈ ਕੇ ਉੱਥੇ ਸਹੀ ਜਗ੍ਹਾ ਤੇ ਤੁਹਾਡਾ ਬੂਟਾ ਆ ਜਾਊਗਾ, ਬੂਟਾ ਕਦੀ ਸੁੱਕੇਗਾ ਨਹੀਂ, ਇਹ ਆਪਣੀ ਗਰੰਟੀ ਆ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਮਿੱਤਰੋ। ਰੱਬ ਰਾਖਾ, ਲਵ you to, ਕਿਸਮੀ ਮਿਸਮੀ, tata bye bye, Sat Sri Akal.